P eighteen news ਦੇਖ ਰਹੇ ਹੋ ਤੁਸੀਂ, ਮੈਂ ਹਾਂ ਤਮੰਨਾ ਬੇਦੀ। ਅੱਜ ਸੰਗਰੂਰ ਦੀ ਪੁਲਿਸ ਲਾਈਨ ਵਿਖੇ ਐਸਐਸਪੀ ਸਰਤਾਜ ਸਿੰਘ ਚਾਹਲ ਦੇ ਵੱਲੋਂ ਉਨੱਤੀ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮਾਂ ਨੂੰ ਡੀਜੀਪੀ ਡਿਸਕ ਦੇ ਕੇ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ ਐਸਐਸਪੀ ਨੇ ਦੱਸਿਆ ਹੈ ਕਿ ਜੋ ਮੁਲਾਜ਼ਮ ਵਧੀਆ ਡਿਊਟੀ ਕਰਦੇ ਨੇ, ਉਹਨਾਂ ਦਾ ਰਿਕਾਰਡ ਡੀਜੀਪੀ ਨੂੰ ਲਿਖ ਕੇ ਭੇਜਿਆ ਜਾਂਦਾ ਅਤੇ ਫਿਰ ਉਹਨਾਂ ਦੇ ਵੱਲੋਂ ਕੁਝ ਰਾਸ਼ੀ ਅਤੇ ਸਨਮਾਨ ਦੇ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਅਤੇ ਅਜਿਹਾ ਕਰਨ ਦੇ ਨਾਲ ਬਾਕੀ ਦੇ ਪੁਲਿਸ ਮੁਲਾਜ਼ਮਾਂ ਦੇ ਵਿੱਚ ਵੀ ਆਪਣੀ ਡਿਊਟੀ ਇਮਾਨਦਾਰੀ ਅਤੇ ਵਧੀਆ ਤਰੀਕੇ ਨਾਲ ਕਰਨ ਦਾ ਜਜ਼ਬਾ ਪੈਦਾ ਹੁੰਦਾ ਹੈ। ਉੱਥੇ ਹੀ ਉਹਨਾਂ ਕਿਹਾ ਕਿ ਐਸਐਸਪੀ ਨੇ ਦੱਸਿਆ ਹੈ ਕਿ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਇੱਕ ਮੁਲਾਜ਼ਮ ਨੂੰ ਇੱਕ ਵਾਰ ਹੀ ਸਨਮਾਨਿਤ ਕੀਤਾ ਜਾਵੇਗਾ।
ਅ, ਜੀ ਅੱਜ ਅਸੀਂ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਹੋਣਹਾਰ ਤੇ ਮਿਹਨਤੀ ਜਵਾਨ ਨੇ, ਉਹਨਾਂ ਸਭ ਨੂੰ ਸਨਮਾਨਿਤ ਕੀਤਾ ਹੈ। ਇਹ ਸਨਮਾਨ ਸਾਨੂੰ ਦਿੱਤਾ ਗਿਆ ਹੈਗਾ ਮਾਨਯੋਗ Director General of Police, Punjab Police ਵੱਲੋਂ ਜੀ, ਜਿਨ੍ਹਾਂ ਨੇ ਸਾਡੇ ਇਹ ਸਾਰੇ ਹਾਰਡ ਵਰਕਿੰਗ, ਮਿਹਨਤ ਕਰਨ ਵਾਲੇ ਮੁਲਾਜ਼ਮਾਂ ਨੂੰ ਇਹਨਾਂ ਰਿਵਾਰਡਸ ਨਾਲ ਨਵਾਜ਼ਿਆ। ਤੇ ਇਹ ਇੱਕ ਬੜੀ ਚੰਗੀ ਸੋਚ ਹੈਗੀ ਸਰ ਦੀ, ਜਿਸ ਦੇ ਕਾਰਨ ਸਾਡੇ ਸਾਰੇ ਮੁਲਾਜ਼ਮ ਜੋ ਚੰਗਾ ਕੰਮ ਕਰ ਰਹੇ ਨੇ, ਉਹਨਾਂ ਨੂੰ ਬੜੀ ਮੋਟੀਵੇਸ਼ਨ ਮਿਲਦੀ ਹੈ ਤੇ ਜਿਹੜੇ ਬਾਕੀ ਵੀ ਮੁਲਾਜ਼ਮ ਨੇ, ਉਹ ਵੀ ਇਹ ਦੇਖ ਕੇ ਹੋਰ ਉਤਸ਼ਾਹਿਤ ਹੁੰਦੇ ਕਿ ਉਹ ਚੰਗਾ ਕੰਮ ਕਰਨ।
ਸਰ, ਹੁਣ ਤੱਕ ਕਿੰਨੇ ਮੁਲਾਜ਼ਮਾਂ ਨੂੰ ਸਨਮਾਨਿਤ ਹੋ ਚੁੱਕੇ ਹੋ?
ਜੀ, ਲਗਭਗ ਪੂਰੀ ਸੰਗਰੂਰ ਪੁਲਿਸ ਨੂੰ ਇੱਕ ਵਾਰ ਤਾਂ ਅਸੀਂ ਸਨਮਾਨਿਤ ਕਰ ਚੁੱਕੇ ਹਾਂ ਤੇ ਹੁਣ ਵੀ ਜੋ ਕੋਈ ਰੋਜ਼ਮਰਰਾ ਦੇ ਕੰਮ ਵਿੱਚ ਚੰਗਾ ਕੰਮ ਕਰਦਾ ਹੈ, ਅਸੀਂ ਉਹਨਾਂ ਦੇ ਲਈ ਰਿਵਾਰਡਸ ਲਿਖ ਕੇ ਰਿਕੁਐਸਟ ਕਰਦੇ ਹਾਂ ਤੇ ਸ- ਮਾਨਯੋਗ ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਉਹਨਾਂ ਰਿਵਾਰਡਸ ਨੂੰ ਅਪਰੂਵ ਕਰਕੇ ਸਾਨੂੰ ਉਹਨਾਂ ਨਾਲ ਨਵਾਜ਼ਦੇ ਨੇ, ਤਾਂ ਕਿ ਅਸੀਂ ਆਪਣੇ ਮੁਲਾਜ਼ਮਾਂ ਨੂੰ ਅੱਗੇ ਦੇ ਕੇ ਮੋਟੀਵੇਟ ਹੋਰ ਵੀ ਕਰ ਸਕੀਏ।
ਸਰ, ਜੇ ਕੋਈ ਇੱਕ ਵਾਰ ਸਨਮਾਨਿਤ ਹੋ ਚੁੱਕਾ, ਜੇ ਕੋਈ ਉਸ ਤੋਂ ਬਾਅਦ ਵੀ ਕੰਮ ਵਧੀਆ ਕਰਦਾ, ਕਿ ਦੁਬਾਰਾ ਵੀ ਸਨਮਾਨਿਤ ਹੋ ਸਕਦਾ ਜੀ?
ਜੀ ਬਿਲਕੁਲ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੋ ਚੰਗਾ ਕੰਮ ਕਰਦੇ ਨੇ, ਉਹਨਾਂ ਨੂੰ ਅਸੀਂ ਲਗਾਤਾਰ ਰਿਵਾਰਡਸ ਵੀ ਦਵਾਉਂਦੇ ਹਾਂ ਤੇ ਉਹਨਾਂ ਨੂੰ ਮੋਟੀਵੇਟ ਕਰਦੇ ਹਾਂ ਕਿ ਹੋਰ ਇਸੇ ਤਰ੍ਹਾਂ ਚੰਗਾ ਕੰਮ ਕਰਨ, ਤੇ ਨਾਲ ਹੀ ਦੂਸਰੇ ਆਪਣੇ ਸਾਰੇ ਮੁਲਾਜ਼ਮਾਂ ਨੂੰ ਵੀ ਅਸੀਂ ਇਹ ਸੁਨੇਹਾ ਦਿੰਦੇ ਹਾਂ ਕਿ ਅਗਰ ਕੁਝ ਮੁਲਾਜ਼ਮ ਇੰਨਾ ਚੰਗਾ ਕੰਮ ਕਰ ਸਕਦੇ ਤੇ ਬਾਕੀ ਸਭ ਕਿਉਂ ਨਹੀਂ।
ਸਰ, ਇਹਨਾਂ ਦੀ ਰਿਪੋਰਟ ਹਰ ਮਹੀਨੇ ਉੱਪਰ ਜਾਂਦੀ ਹੈ?
ਜੀ, ਅਸੀਂ ਜਦੋਂ ਵੀ ਕੋਈ ਚੰਗਾ ਕੰਮ ਹੁੰਦਾ ਹੈਗਾ ਜਾਂ ਫਿਰ ਕਿਸੇ ਨੇ ਕੁਝ ਟਾਈਮ ਬਾਅਦ ਕੋਈ ਅੱਛਾ ਕੰਮ ਕਰ ਲਿਆ, ਤਾਂ ਅਸੀਂ ਲਿਖ ਕੇ ਉਸ ਦੇ ਬਾਰੇ ਜ਼ਰੂਰ ਉੱਤੇ ਭੇਜਦੇ ਹਾਂ।
ਕੀ ਨਾਮ ਵੀਰੇ ਆਪਣਾ?
ਏਐਸਆਈ ਕਮਲਜੀਤ ਸਿੰਘ।
ਕੀ ਕਹਿਣਾ ਚਾਹੋਗੇ ਜਦੋਂ ਤੁਹਾਨੂੰ ਅੱਜ ਸਨਮਾਨਿਤ ਕੀਤਾ ਗਿਆ ਹੈਗਾ?
ਅਸੀਂ ਮਾਨਯੋਗ ਆਪਣੇ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਾਡੀ ਡਿਊਟੀ ਦੀ ਬਣਦਾ ਹਿੱਸਾ ਸਾਨੂੰ ਸਨਮਾਨਿਤ ਕਰਿਆ ਜੀ। ਲਗਨ ਨਾਲ ਡਿਊਟੀ ਕਰਨ ਦਾ ਹਰੇਕ ਮੁਲਾਜ਼ਮ ਨੂੰ ਕਰ ਰਹੇ ਨੇ ਜਿਹੜੇ ਚੰਗੀ ਡਿਊਟੀ ਕਰ ਰਹੇ ਨੇ ਜੀ।
ਤਾਂ ਕੀ ਲੱਗਦਾ ਗਾ ਜੀ ਕਰਨ ਦਾ?
ਹੌਸਲਾ ਵਧੂ ਕਿਉਂ ਨਹੀਂ ਜੀ, ਕੰਮ ਵਧੀਆ ਕਰਦੇ ਨੇ ਜੀ, ਸਾਨੂੰ ਦੇਖ ਕੇ ਹੋਰ ਵੀ ਕਰਨਗੇ ਵੀ ਸਾਨੂੰ ਵੀ ਸਨਮਾਨਿਤ ਹੋਵੇ ਜੀ, ਕੰਮ ਵਧੀਆ ਹੋਵੇ ਜੀ।
ਕਿਹੋ ਜਿਹਾ ਮਹਿਸੂਸ ਹੋ ਰਿਹਾ ਹੁਣ?
ਬਹੁਤ ਵਧੀਆ ਹੋ ਰਿਹਾ ਸਰ, ਸਾਨੂੰ ਡਿਸਕ ਵੀ ਮਿਲੀ ਆ ਮੈਨੂੰ ਜੀ ਤੇ ਦਸ ਹਜ਼ਾਰ ਰੁਪਇਆ ਰਿਵਾਰਡ ਵੀ ਮਿਲਿਆ ਸਾਨੂੰ।
ਡਿਸਕ ਕਾਹਦੀ ਹੈ?
ਸਨਮਾਨਿਤ ਦੀ ਡੀਜੀਪੀ ਡਿਸਕ ਦਿੱਤੀ ਹੈ ਸਰ ਸਾਨੂੰ।
ਕੀ ਨਾਮ ਹੈ ਸਰ ਆਪਣਾ ਜੀ?
ਐਸਆਈ ਮੇਵਾ ਸਿੰਘ, ਮੈਂ ਸਾਈਬਰ ਕ੍ਰਾਈਮ ਥਾਣਾ ਸੰਗਰੂਰ ਲੱਗਿਆ ਹੋਇਆ ਤੇ ਜਿਹੜਾ ਸਾਡਾ ਕੰਮ ਆ, ਕੰਮ ਦੇ ਬਦਲੇ ਸਾਨੂੰ ਸਨਮਾਨਿਤ ਕੀਤਾ ਗਿਆ ਐਸਐਸਪੀ ਸਾਹਿਬ ਵੱਲੋਂ। ਅਸੀਂ ਬਹੁਤ ਬਹੁਤ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ। ਬਾਕੀ ਸਾਨੂੰ ਦੇਖ ਕੇ ਹੋਰ ਵੀ ਮੁਲਾਜ਼ਮ ਜਿਹੜੇ ਇੱਦਾਂ ਹੀ ਕੰਮ ਕਰਨਗੇ, ਹੌਸਲਾ ਅਫਜ਼ਾਈ ਉਹਨਾਂ ਦੀ ਵੀ ਹੋਊਗੀ।
ਪਹਿਲਾਂ ਹੋਰਾਂ ਨੂੰ ਵੀ ਸਨਮਾਨਿਤ ਕੀਤਾ ਜਾਂਦਾ ਗਾ?
ਹਾਂ ਹਾਂ, ਹਰੇਕ ਮਹੀਨੇ, ਹਰੇਕ ਹਫ਼ਤੇ ਹੁਣ ਸਨਮਾਨਿਤ ਹੁੰਦਾ। ਐਸਐਸਪੀ ਸਾਹਿਬ ਸਨਮਾਨਿਤ ਕਰਦੇ ਨੇ ਆਪ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।